ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸਬ ਡਿਵੀਜ਼ਨ ਖਮਾਨੋ ਦੇ ਪਿੰਡ ਲਖਣਪੁਰ ਗਰਚਾ ਪੱਤੀ ਦੀ ਗ੍ਰਾਮ ਪੰਚਾਇਤ ਵੱਲੋਂ ਪ੍ਰਵਾਸੀਆਂ ਦੇ ਖਿਲਾਫ ਇੱਕ ਅਨੋਖਾ ਮਤਾ ਪਾਇਆ ਗਿਆ। ਗ੍ਰਾਮ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਕਿ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ। ਵਾਇਰਲ ਵੀਡੀਓ ਸੰਬੰਧੀ ਗੱਲਬਾਤ ਕਰਦੇ ਹੋਏ ਪਿੰਡ ਦੇ ਸਰਪੰਚ ਬਰਿੰਦਰ ਸਿੰਘ ਅਤੇ ਪੰਚਾਇਤ ਮੈਂਬਰ ਰਾਜਵੰਤ ਸਿੰਘ ਵੱਲੋਂ ਦੱਸਿਆ ਜਾ ਰਿਹਾ ਕਿ ਪਿੰਡ ਦੇ ਵਿੱਚ ਪ੍ਰਵਾਸੀਆਂ ਵੱਲੋਂ ਜਿੱਥੇ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਹਨ, ਉੱਥੇ ਹੀ ਹੋਰ ਵੀ ਗਲਤ ਕੰਮ ਕੀਤੇ ਜਾ ਰਹੇ ਹਨ, ਜਿਸ ਕਰਕੇ ਪਿੰਡ ਦੀ ਪੰਚਾਇਤ ਵੱਲੋਂ ਸਰਬਸੰਮਤੀ ਨਾਲ ਮਤਾ ਪਾ ਕੇ ਪ੍ਰਵਾਸੀਆਂ ਨੂੰ ਪਿੰਡ ਨੂੰ ਖਾਲੀ ਕਰਨ ਦਾ 7 ਦਿਨ ਦਾ ਸਮਾਂ ਦਿੱਤਾ ਗਿਆ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਹਨਾਂ ਉੱਪਰ ਕਾਰਵਾਈ ਕੀਤੀ ਜਾਵੇ ਤਾਂ ਜੋ ਇਹ ਸਾਡਾ ਪਿੰਡ ਛੱਡ ਕੇ ਕਿਤੇ ਹੋਰ ਆਪਣੀ ਜਗ੍ਹਾ ਬਣਾ ਲੈਣ। ਬਾਕੀ ਤੁਸੀਂ ਖੁਦ ਸੁਣੋ ਕੀ ਕਹਿਣਾ ਹੈ ਤੇ ਕੀ ਇਹੋ ਜਿਹਾ ਹੋਇਆ ਕਿ ਪ੍ਰਵਾਸੀਆਂ ਨੂੰ ਪਿੰਡ ਛੱਡਣ ਲਈ ਇਸ ਪੰਚਾਇਤ ਨੇ ਮਜਬੂਰ ਕਰ ਦਿੱਤਾ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।
ਪੂਰਾ ਮਾਮਲਾ ਇਹ ਹੈ ਜੀ, ਕਿਉਂਕਿ ਜਿਹੜੇ ਪ੍ਰਵਾਸੀ ਇੱਥੇ ਰਹਿੰਦੇ ਨੇ ਰਜਵਾਹੇ ਤੇ ਜੀ, ਇਹਨਾਂ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਹੈਗਾ ਜੀ। ਅਸੀਂ ਕਾਫੀ ਦਿਨ ਹੋ ਗਏ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਵੀ ਤੁਸੀਂ ਕਿੱਥੋਂ ਆਏ ਆ ਤੇ ਕਿੱਥੇ ਦੇ ਹੈਗੇ ਆ।
ਹਾਂਜੀ।
ਤੇ ਇਹ ਨਾ ਤਾਂ ਸਾਨੂੰ ਦੱਸ ਰਹੇ ਆ ਵੀ ਕਿੱਥੋਂ ਆਏ ਨੇ ਜੀ, ਤੇ ਨਾ ਉੱਥੇ ਦਾ ਪ੍ਰੂਫ ਹੈ ਜੀ ਜਿੱਥੋਂ ਆਏ ਨੇ, ਨਾ ਇੱਥੇ ਦਾ ਕੋਈ ਪ੍ਰੂਫ ਹੈ ਜੀ। ਤੇ ਨੰਬਰ 2 ਜੀ, ਇਹ ਗਲੀਆਂ 'ਚ ਘੁੰਮਦੇ ਨੇ ਸੁਲਫਾ ਸੂਟਾ ਪੀ ਕੇ ਤੇ ਸ਼ਰਾਬ ਪੀ ਕੇ, ਕਿਉਂਕਿ ਸਾਡੇ ਇੱਥੇ ਗਰਾਊਂਡ ਹੈ, ਖੇਡ ਗਰਾਊਂਡ ਹੈ ਜੀ ਪੁਲ ਦੇ ਉੱਪਰ। ਉੱਥੇ ਪੁਲ ਤੇ ਸਾਡੇ ਜਵਾਕ ਖੇਡਦੇ ਨੇ ਜੀ ਗਰਾਊਂਡ 'ਚ, ਤੇ ਲੇਡੀ ਸੈਰ ਕਰਨ ਆਉਂਦੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ। ਤੇ ਪੁਲ ਤੇ ਬੈਠ ਕੇ ਜੀ ਇਹ ਸਿਗਰਟਾਂ ਸੁਗਟਾਂ ਪੀਂਦੇ ਨੇ ਜੀ।
ਤੇ ਕਿੰਨੇ ਟਾਈਮ ਤੋਂ ਬੈਠੇ ਨੇ ਇੱਥੇ ਜੀ?
ਇਹ ਜੀ ਤਕਰੀਬਨ ਹੋ ਗਏ 2-3 ਸਾਲ ਜੀ।
ਕਿੰਨੇ ਕੁ ਪਰਿਵਾਰ ਹੋਣਗੇ ਜੀ?
ਪਰਿਵਾਰ ਤਾਂ 12-13 ਝੁੰਗੀਆਂ ਨਹੀਂ ਹੋਊਗਾ, 150 ਤੋਂ 200 ਬੱਚੇ ਜੀ, ਬੱਚੇ ਬਜ਼ੁਰਗ।
ਕਿਹੜੀ ਜਗ੍ਹਾ ਤੇ ਬੈਠੇ ਨੇ ਜੀ? ਕੋਈ ਸਰਕਾਰੀ ਜਗ੍ਹਾ?
ਇਹ ਹਾਂਜੀ ਰਜਵਾਹ ਹੈ ਜੀ ਇਹ, ਤੇ ਨਹਿਰੀ ਮਹਿਕਮੇ ਦੀ, ਜੰਗਲਾਤ ਮਹਿਕਮੇ ਦੀ ਜਗ੍ਹਾ ਜੀ ਇਹ।
ਕੰਮਕਾਰ ਕਿੱਥੇ ਕਰਦੇ ਨੇ ਜੀ ਇਹ?
ਕੰਮਕਾਰ ਪਤਾ ਨਹੀਂ ਜੀ, ਆਲੇ ਦੁਆਲੇ ਪਿੰਡਾਂ 'ਚ ਕਰਦੇ ਹੋਣੇ, ਸਾਡੇ ਪਿੰਡ ਤਾਂ ਕਰਦੇ ਨਹੀਂ ਜੀ ਇਹ।
ਅੱਛਾ, ਜੰਗਲਾਤ ਮਹਿਕਮੇ ਨੂੰ ਤੇ ਪ੍ਰਸ਼ਾਸਨ ਨੂੰ ਕੋਈ ਲਿਖਤੀ ਰੂਪ ਚ ਦਿੱਤਾ ਤੁਸੀਂ?
ਅਸੀਂ ਥਾਣੇ ਦੇ ਕੇ ਆਏ ਆ ਜੀ ਮਤਾ।
ਹਾਂਜੀ।
ਤੇ ਅੱਜ ਜੰਗਲਾਤ ਮਹਿਕਮੇ ਦਾ ਦਫ਼ਤਰ ਬੰਦ ਸੀ ਸ਼ਨੀਵਾਰ ਕਰਕੇ ਜੀ। ਹੁਣ ਅਸੀਂ ਸੋਮਵਾਰ ਸੰਪਰਕ ਕਰਾਂਗੇ ਤੇ ਬਾਕੀ ਫੋਨ ਤੇ ਸੰਪਰਕ ਕਰਾਂਗੇ।
ਅੱਛਾ, ਭਰੋਸਾ ਕੀ ਦਿੱਤਾ ਪ੍ਰਸ਼ਾਸਨ ਨੇ ਫਿਰ ਹੁਣ ਪੁਲਿਸ ਜਾਂ?
ਉਹਨਾਂ ਨੇ ਕਿਹਾ ਜੀ ਵੀ ਕੋਈ ਗੱਲ ਨਹੀਂ, ਵੀ ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ, ਵੀ ਪਤਾ ਹੀ ਨਹੀਂ ਕਿੱਥੇ ਤੋਂ ਆਏ ਆ ਕਿੱਥੋਂ ਨਹੀਂ, ਤੇ ਉਹਨਾਂ ਨੂੰ ਅਸੀਂ ਇੱਥੋਂ ਭੇਜਾਂਗੇ ਜੀ।
ਸਰਪੰਚ ਸਾਹਿਬ, ਇੱਕ ਬੜੇ ਮੈਸੇਜ ਇਸ ਤਰ੍ਹਾਂ ਕਨਵੇ ਹੁੰਦਾ ਕਿ ਪੰਚਾਇਤ ਨੇ ਮਤਾ ਪਾਤਾ ਜੀ ਪ੍ਰਵਾਸੀ ਮਜ਼ਦੂਰ ਭੱਜੋ ਜਾਂ ਭਜਾਓ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ।
ਤੁਹਾਡਾ ਕੀ ਰੌਲਾ ਕੀ ਹੈ, ਜਿਹੜਾ ਵਜ੍ਹਾ ਕੀ ਹੈ ਜਿਹੜੀ ਆਪਾਂ ਕਰ ਰਹੇ ਹਾਂ?
ਨਹੀਂ, ਅਸੀਂ ਮਜ਼ਦੂਰਾਂ ਦਾ ਉਹ ਨਹੀਂ ਕਹਿੰਦੇ ਹਨਾ, ਜਿਹੜੇ ਮਜ਼ਦੂਰ ਜੀਰੀ ਲਾਉਣ ਆਉਂਦੇ ਆ ਜਾਂ ਕੰਮ ਕਰਨ ਆਉਂਦੇ ਆ, ਸਾਨੂੰ ਕੋਈ ਪਰੇਸ਼ਾਨੀ ਜੀ ਉਹਨਾਂ ਤੋਂ ਕਿਉਂਕਿ ਅੱਗੇ ਵੀ ਆਉਂਦੇ ਨੇ ਉਹ, ਮੋਟਰਾਂ ਤੇ ਬੈਠੇ ਨੇ, ਚਲੋ ਉਹਨਾਂ ਕੋਲ ਪ੍ਰੂਫ ਵੀ ਉਹਨਾਂ ਦੇ ਹੈਗੇ, ਪਰ ਜਿਨ੍ਹਾਂ ਕੋਲ ਕੋਈ ਪ੍ਰੂਫ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਕਿੱਥੋਂ ਆਏ ਨੇ ਜੀ, ਨਾ ਦੱਸਦੇ ਨੇ ਇਹ।
ਜੀ, ਬਿਲਕੁਲ।
ਹਾਂ, ਪੁੱਛਣ ਤੇ ਵੀ ਨਹੀਂ ਦੱਸਦੇ ਵੀ ਕਿੱਥੋਂ ਆਏ ਆ, ਕੋਈ ਪ੍ਰੂਫ ਨਹੀਂ ਇਹਨਾਂ ਕੋਲ ਜੀ। ਹੁਣ ਵੀ ਅਸੀਂ ਇਹਨਾਂ ਨੂੰ ਕਿਹਾ, ਹੁਣ ਚਾਹੇ ਪੁੱਛ ਲਓ ਤੁਸੀਂ, ਪੁੱਛ ਲਓ ਜੀ ਵੀ ਕੋਈ ਪ੍ਰੂਫ ਇਹਨਾਂ ਕੋਲ ਹੋਵੇ।
ਇੱਕ ਨਾਬਾਲਗ ਬੱਚੀ ਦੀ ਪ੍ਰੈਗਨੈਂਟ ਹੋਣ ਦੀ ਗੱਲ ਵੀ ਸਾਹਮਣੇ ਆਈ ਸੀ, ਉਹ ਕੀ ਮਾਮਲਾ?
ਹਾਂਜੀ, 15-16 ਸਾਲ ਦੀ ਬੱਚੀ ਸੀ, ਬਾਕੀ ਹੋਰ ਵੀ ਇੱਥੇ ਬੱਚੀਆਂ ਨੇ ਵਿਆਹ ਹੋਏ ਹੋਏ ਨੇ 15-16 ਸਾਲ ਦੀਆਂ ਦੇ।
ਇਹਦੇ ਵਿੱਚ ਇਹ ਬਾਲ ਵਿਵਾਹ ਕਰਦੇ ਨੇ ਜੀ?
ਹਾਂਜੀ, ਬਾਲ ਵਿਵਾਹ ਕਰਦੇ ਨੇ ਜੀ। ਇੱਕ ਇੱਥੇ ਇਹਨਾਂ ਦਾ ਕੋਈ ਮਜ਼ਦੂਰ ਹੈ ਜੀ, ਉਹਨੂੰ ਟੀਬੀ ਦੀ ਬਿਮਾਰੀ ਹੈ ਜੀ, ਆਖਰੀ ਸਟੇਜ ਤੇ ਹੈ ਜੀ।
ਅੱਛਾ।
ਪਹਿਲਾਂ ਉਹ ਦਵਾਈ ਲੈਣ ਵੀ ਜਾਂਦਾ ਰਿਹਾ, ਹੁਣ ਉਹ ਦਵਾਈ ਲੈਣ ਵੀ ਨਹੀਂ ਜਾਂਦਾ। ਜੇ ਕੱਲ ਨੂੰ ਇੱਥੇ ਪਿੰਡ 'ਚ ਬਿਮਾਰੀ ਫੈਲ ਗਈ, ਕੌਣ ਜ਼ਿੰਮੇਵਾਰ ਹੈ ਜੀ ਇਹਦਾ?
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਇਹ ਕਰਦੇ ਇਹਨਾਂ ਦਾ ਇੱਥੋਂ ਸਮਾਨ ਚੁਕਾਓ ਜੀ।
ਅੱਛਾ।
ਹਾਂਜੀ, ਚੋਰੀਆਂ ਵੀ ਹੋਈਆਂ, ਸਾਡੇ ਪਿੰਡੋਂ ਇੱਕ ਮੋਟਰਸਾਈਕਲ ਚੱਕਿਆ ਗਿਆ ਜੀ।
ਇੱਕ ਕਬਾੜੀ ਰੁਪਏ।
ਹਾਂ, ਕਬਾੜੀਆ ਲੁੱਟਿਆ ਗਿਆ ਜੀ, ਬਾਕੀ ਸਾਈਕਲ ਚੱਕਿਆ ਗਿਆ। ਸਾਈਕਲ ਵਾਲੇ ਤਾਂ ਆਮ ਹੀ ਨੇ ਜੀ, ਪਤਾ ਨਹੀਂ ਜਿੱਥੇ ਮਿਲ ਗਏ।
ਆਪਾਂ ਨੂੰ ਲੱਗਦਾ ਵੀ ਇਹਨਾਂ ਨਾਲ ਹੀ ਜੁੜੀਆਂ ਹੋਈਆਂ ਇਹ ਚੋਰੀਆਂ?
ਹਾਂਜੀ ਹਾਂ, ਇਹਨਾਂ ਨਾਲ ਜੁੜੀਆਂ ਹੋਈਆਂ। ਪਹਿਲਾਂ ਇਹਨਾਂ ਨੇ ਨਿਊਜ਼ ਤੇ ਦੱਸਿਆ ਜੀ ਵੀ ਅੱਗੇ ਝੁੰਗੀਆਂ ਨੇ ਉਹ ਚੋਰੀ ਕਰਦੇ ਆ, ਉਹ ਕਹਿੰਦੇ ਨੇ ਇਹ ਚੋਰੀ ਕਰਦੇ ਆ ਜੀ।
ਅੱਛਾ।
ਹਾਂਜੀ।
ਹੁਣ ਇੱਕ ਹਫ਼ਤੇ ਦਾ ਤੁਸੀਂ ਅਲਟੀਮੇਟਮ ਦਿੱਤਾ ਜੀ, ਜੇ ਉਸ ਤਰ੍ਹਾਂ ਕੋਈ ਕਾਰਵਾਈ ਨਹੀਂ ਹੁੰਦੀ ਫਿਰ ਅੱਗੇ ਕੀ ਸਟੈਪ ਹੋਊਗਾ?
ਹਾਂਜੀ। ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ ਜੀ ਤੇ ਕਾਰਵਾਈ ਜ਼ਰੂਰ ਹੋਊ ਇਹਨਾਂ ਤੇ। ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ ਉਹ ਇੱਥੋਂ ਜਾਣਗੇ ਜੀ।
ਇਹ ਦੇਖੋ ਜੀ, ਦੇਖੋ ਇੱਕ ਤਾਂ ਤੁਹਾਨੂੰ ਦੱਸ ਦਿੱਤਾ ਵੀ ਯਾਨੀ ਕਿ ਵੀ ਇਹ ਗਰਾਊਂਡ ਦੇ ਨੇੜੇ ਯਾਨੀ ਕਿ ਜਿਹੜਾ ਪੁਲ ਹੈ, ਉੱਥੇ ਜਾ ਕੇ ਗਾਂਜਾ ਪੀ ਕੇ ਯਾਨੀ ਕਿ ਸ਼ਰਾਬ ਪੀ ਕੇ ਬਹਿੰਦੇ ਨੇ। ਸਾਡੇ ਪਿੰਡ ਦੀਆਂ ਜੋ ਲੇਡੀਜ਼ ਘੁੰਮਣ ਵਗੈਰਾ ਆਉਂਦੀਆਂ ਸੀਗੀਆਂ, ਉਹ ਹਟ ਗਈਆਂ ਆਉਣ ਤੇ। ਦੂਜਾ ਗਰਾਊਂਡ ਦੇ ਵਿੱਚ ਗੰਦ, ਤੀਜਾ ਲੁੱਟਾਂ ਖੋਹਾਂ ਵਧੀਆਂ ਹੋਈਆਂ ਨੇ। ਚੌਥੀ ਗੱਲ ਜਿਹੜੀ ਮੇਨ ਹੈ ਵੀ ਇਹਨਾਂ ਦਾ ਕੋਈ ਪ੍ਰੂਫ, ਕੋਈ ਸ਼ਨਾਖਤ ਨਹੀਂ ਹੈਗੀ ਵੀ ਇਹ ਕਿੱਥੋਂ ਆਏ ਨੇ, ਪਿੱਛੇ ਕਿੱਥੋਂ ਆਏ ਨੇ, ਕਿਉਂਕਿ ਇੱਥੇ ਦਾ ਆਧਾਰ ਕਾਰਡ ਤਾਂ ਛੱਡੋ, ਇਹਨਾਂ ਦਾ ਪਿਛਲਾ ਵੀ ਆਧਾਰ ਕਾਰਡ ਨਹੀਂ ਕੋਈ ਹੈਗਾ ਜੀ।
ਜਿਹੜਾ ਤੁਸੀਂ ਬੀੜਾ ਚੁੱਕਿਆ, ਕਿੱਦਾਂ ਜ਼ਿਹਨ ਚ ਆਇਆ ਤੇ ਕਾਫੀ ਸਮੇਂ ਪਹਿਲਾਂ ਹੀ ਪੰਚਾਇਤਾਂ ਰਹੀਆਂ ਨੇ, ਉਦੋਂ ਕਿਉਂ ਨਹੀਂ ਕੰਮ ਹੋ ਸਕਿਆ?
ਹਾਂਜੀ, ਐਕਚੁਅਲੀ ਸਾਡੇ 12 ਸਾਲ ਬਾਅਦ ਪੰਚਾਇਤ ਦੀ ਚੋਣ ਹੋਈ ਆ ਜੀ। ਦੂਸਰੀ ਗੱਲ, ਸਾਡੇ ਕੋਲੇ ਨੋਟਸ ਵਿੱਚ ਆਈ ਸੀ ਗੱਲ ਹੈਲਥ ਸੈਂਟਰ ਤੋਂ, ਸਾਡੇ ਮੈਡਮ ਸੁਨੀਤਾ ਜੀ ਨੇ, ਉਹਨਾਂ ਦੀ ਕਾਲ ਆਈ ਕਿ ਇਹ ਨਾ ਤਾਂ ਇਹ ਕੋਈ ਟੀਕੇ ਵਗੈਰਾ ਲਾਉਣ ਵਾਸਤੇ ਇਹਨਾਂ ਨੂੰ ਕਹਿੰਦੇ ਆ ਜਾਂਦੇ ਆ, ਤੇ ਨਾ ਕੋਈ ਹੋਰ ਆ, ਨਾ ਕੋਈ ਪ੍ਰੂਫ। ਜੇ ਇੱਕ ਪ੍ਰੂਫ ਇਹਨਾਂ ਦੇ ਕੋਈ ਲੇਡੀਜ਼ ਪ੍ਰੈਗਨੈਂਟ ਸੀ 15.5 ਸਾਲ ਦੀ, ਤੇ ਉਹਨਾਂ ਨੇ ਆਧਾਰ ਕਾਰਡ ਮੰਗਿਆ ਤੇ ਸਾਨੂੰ ਕਿਹਾ ਵੀ ਉਹ ਵੀ ਇਦਾਂ ਵੀ ਉਹ ਲੇਡੀਜ਼ ਬੱਚੀ ਆ, ਉਹਦੀ ਉਮਰ ਹੈ, ਵੀ ਆਪਾਂ ਨੂੰ ਕੱਲ੍ਹ ਨੂੰ ਦਿੱਕਤ ਆ ਸਕਦੀ ਹੈ। ਅਸੀਂ ਇਹਨਾਂ ਕੋਲ ਆ ਕੇ ਮਿਲੇ ਤਾਂ ਸਾਨੂੰ ਕਹਿੰਦੇ ਵੀ ਤੁਹਾਨੂੰ ਸਾਡੀ ਕੁੜੀ ਦੀ ਉਮਰ ਵੱਧ ਹੈ, ਤੁਹਾਨੂੰ ਆਧਾਰ ਕਾਰਡ ਦਿਖਾ ਦਿੰਦੇ ਹਾਂ। ਅਸੀਂ ਕਿਹਾ ਦਿਖਾ ਦਿਓ। ਸ਼ਾਮ ਨੂੰ ਸਾਨੂੰ ਆਧਾਰ ਕਾਰਡ ਦਿਖਾ ਤਾਂ 19 ਸਾਲ ਦੀ।
ਕਿ ਇਸ ਤਰ੍ਹਾਂ ਸ਼ੱਕ ਹੈ ਕਿ ਇੱਕ ਇੰਡੀਅਨ ਵੀ ਨਾ ਹੋਣ ਇਹਨਾਂ 'ਚ ਕੋਈ?
ਹਾਂਜੀ, ਉਹੀ ਤਾਂ ਗੱਲ ਹੈ, ਜਦੋਂ ਪਿਛਲਾ ਆਧਾਰ ਕਾਰਡ ਵੀ ਨਹੀਂ ਹੈਗਾ, ਉਰੇ ਦਾ ਵੀ ਨਹੀਂ ਹੈਗਾ, ਹੋ ਸਕਦਾ ਬਾਹਰੋਂ ਹੋਣ, ਹੋ ਸਕਦਾ ਇੰਡੀਆ ਦੀ ਸਟੇਟ ਦੇ ਕਿਸੇ ਦੇ ਨਾ ਹੋਣ ਇਹ।
ਤੇ ਹੁਣ ਕਿਸ ਲੈਵਲ ਦੀ ਜਾਂਚ ਦੀ ਮੰਗ ਕਰਦੇ ਹੋ?
ਅਸੀਂ ਦੇਖੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਾਂਗੇ ਵੀ ਭਾਈ ਇਹਨਾਂ ਦੀ ਪੜਤਾਲ ਕਰਕੇ, ਕਿਉਂਕਿ ਦੇਖੋ ਇੱਕ ਤਾਂ ਨਜਾਇਜ਼ ਬੈਠੇ ਨੇ ਸਰਕਾਰੀ ਜਗ੍ਹਾ 'ਚ, ਜਿਹੜੇ ਮਹਿਕਮੇ ਦੀ ਜਗ੍ਹਾ ਅਸੀਂ ਉਹਨਾਂ ਨੂੰ ਮਿਲਾਂਗੇ ਵੀ ਭਾਈ ਤੁਹਾਡੀ ਜਗ੍ਹਾ ਇਹਨੂੰ ਵਿਹਲੀ ਕਰਾਓ।
ਅੱਛਾ ਰਾਜਵੰਤ ਜੀ, ਤੁਸੀਂ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਹੋ, ਜ਼ਿੰਮੇਵਾਰ ਵਿਅਕਤੀ ਹੋ।
ਹਾਂਜੀ ਹਾਂਜੀ
ਜੇਕਰ ਇਹ ਪ੍ਰਵਾਸੀ ਚਲੇ ਜਾਂਦੇ ਨੇ, ਹੋਰਨਾਂ ਪ੍ਰਵਾਸੀਆਂ ਤੇ ਅਸਰ ਪਊ ਤੇ ਲੋਕਾਂ ਨੂੰ, ਜਿਹੜੇ ਕਿਸਾਨ ਨੇ, ਉਹਨਾਂ ਦੇ ਕੰਮ ਤੇ ਵੀ ਅਸਰ ਪਊ, ਜਿਵੇਂ ਜੀਰੀ, ਧਾਨ।
ਹਾਂਜੀ ਨਹੀਂ, ਹਾਂਜੀ ਨਹੀਂ, ਕੰਮ ਤੇ ਦੇਖੋ ਕੋਈ ਅਸਰ ਨਹੀਂ, ਕਿਉਂਕਿ ਜਿਨ੍ਹਾਂ ਨੇ ਕੰਮ ਤੇ ਕਰਨਾ ਉਹ ਤਾਂ ਕਿਸਾਨਾਂ ਨਾਲ ਆਲਰੇਡੀ ਜੁੜੇ ਹੋਏ ਨੇ।
ਅੱਛਾ,
ਉਹ ਤਾਂ ਆਲਰੇਡੀ ਆ ਰਹੇ ਨੇ, ਖੇਤੀ ਕਰਦੇ ਨੇ ਉਰੇ, ਯਾਨੀ ਕਿ ਜਾਂ ਝੋਨਾ ਵਗੈਰਾ, ਗੰਨੇ ਵਗੈਰਾ, ਉਦੋਂ ਆਉਂਦੇ ਨੇ, ਉਹ ਸੀਜ਼ਨ ਸੀਜ਼ਨ ਜਾ ਕੇ ਆਪਣਾ ਕੰਮ ਕਰਕੇ ਵਾਪਸ ਮੁੜ ਜਾਂਦੇ ਨੇ ਜੀ, ਤੇ ਉਹਨਾਂ ਦੇ ਪ੍ਰੂਫ ਬਕਾਇਦਾ ਤੌਰ ਤੇ ਕਿਸਾਨਾਂ ਕੋਲ ਹੈਗੇ ਨੇ ਜੀ।
ਹੈਗੇ ਨੇ।
ਦਿੱਕਤ ਸਾਨੂੰ ਆਏ ਜੀ, ਦੇਖੋ ਸਾਡਾ ਸ਼ਾਮ ਨੂੰ 5 ਵਜੇ ਦਾ ਟਾਈਮ ਹੋ ਜਾਂਦਾ, ਜਦੋਂ ਅਸੀਂ ਗਰਾਊਂਡ 'ਚ ਵੜਦੇ ਹਾਂ ਸਾਨੂੰ ਆਉਂਦੀ ਸਾਰੇ ਟਾਇਲਟ ਪਈ ਹੁੰਦੀ ਆ। ਅਸੀਂ ਹੁਣ ਦੱਸੋ ਪਹਿਲਾਂ ਉੱਥੇ ਖੇਲੀਏ ਕਿ ਟਾਇਲਟ ਚੱਕੀਏ? ਤੇ ਕੋਈ ਵੀ ਅਸੀਂ ਵਹੀਕਲ ਖੜਾਉਂਦੇ ਆ, ਸਾਈਕਲ ਜਾਂ ਮੋਟਰਸਾਈਕਲ, ਉਹਨਾਂ ਦੀ ਹਵਾ ਕੱਢ ਕੇ ਭੱਜ ਜਾਂਦੇ ਨੇ। ਤੇ ਪਿੰਡੋਂ ਜਿਹੜੇ ਨੌਜਵਾਨ ਜਿਹੜੇ ਛੋਟੇ ਆਉਂਦੇ ਤੇ ਆਪਣੇ ਬੱਚੇ ਆਉਂਦੇ ਸੀ, ਉਹ ਵੀ ਦੇਖ ਲਓ ਆਉਣ ਤੇ ਹਟ ਗਏ। ਉਹ ਕਹਿੰਦੇ ਵੀ ਅਸੀਂ ਭੇਜਣੇ ਨਹੀਂ ਹੈਗੇ, ਵੀ ਉੱਥੇ ਨਸ਼ਾ ਵੀ ਏਦਾਂ ਭਈਏ ਫਿਰਦੇ ਨੇ, ਵੀ ਸਾਡੇ ਬੱਚਿਆਂ ਨੂੰ ਕੁੱਟਦੇ ਨੇ। ਤੇ ਸਗੋਂ ਸਾਡੇ ਵੀ ਘਰ ਦੇ ਰੋਕਦੇ ਨੇ ਵੀ ਤੁਸੀਂ ਜਾਣਾ ਨਹੀਂ ਹੈਗਾ। ਹੁਣ ਦੱਸੋ ਇਹਨਾਂ ਦਾ ਕੀ ਹੱਲ ਕੀਤਾ ਜਾਵੇ?
ਜਿਹੜਾ ਪੰਚਾਇਤ ਨੇ ਹੁਣ ਫੈਸਲਾ ਲਿਆ ਵੀ ਇਹਨਾਂ ਨੂੰ ਉਰੋਂ ਭੇਜਣਾ ਵਾ ਜਿਹਨਾਂ ਉੱਪਰ, ਕਿੱਦਾਂ ਲੱਗਦਾ ਫੈਸਲਾ?
ਸਹਿਮਤ ਹੈ ਜੀ, ਉਹ ਸਹੀ ਹੈ ਜੀ, ਪੂਰੇ ਐਗਰੀ ਹਾਂ ਅਸੀਂ, ਏਦਾਂ ਹੋਣਾ ਚਾਹੀਦਾ। ਤਾਂ ਅਸੀਂ ਪਿੰਡੋਂ ਹੁਣ ਦੇਖ ਲਓ ਤਾਂ ਹੀ ਆਉਣ ਲੱਗਣਗੇ। ਹੁਣ ਇੰਨਾ ਲੱਖ ਰੁਪਇਆ ਵੀ ਲੱਗਿਆ ਨਾ ਗਰਾਊਂਡ ਤੇ, ਤਾਂ ਉਹਦਾ ਮੁੱਲ ਵੀ ਮੋੜਨਾ ਚਾਹੀਦਾ ਆਪਾਂ ਨੂੰ।
ਤੇ ਗਰਾਊਂਡ ਦੇ ਵਿੱਚ ਤੁਸੀਂ ਗੇਮ ਲਗਾਉਂਦੇ ਹੋ, ਇਹਨਾਂ ਦੇ ਬੱਚੇ ਵੀ ਤੁਹਾਡੇ ਨਾਲ ਖੇਡਦੇ ਨੇ?
ਨਹੀਂ ਜੀ, ਇਹ ਵਿੱਚ ਨੂੰ ਆਉਣ ਲੱਗ ਗਏ ਸੀ ਤੇ ਆਉਂਦੇ ਹੀ ਸਾਰੇ ਵਿੱਚ ਇਹਨਾਂ ਨੇ ਹੈ ਨਾ, ਚਲੋ ਅਸੀਂ ਚਲੇ ਜਾਣਾ, ਬਾਲਾਂ ਚਲੋ ਉੱਥੇ ਖੇਲੀ ਜਾਣਗੇ, ਅਸੀਂ ਕਿਹਾ ਕੋਈ ਇਤਰਾਜ਼ ਨਹੀਂ, ਖੇਲੋ ਤੁਸੀਂ। ਜਦੋਂ ਅਸੀਂ ਅਗਲੇ ਦਿਨ ਆਉਣਾ, ਸਾਨੂੰ ਕੋਈ ਬਾਲ ਨਹੀਂ ਮਿਲਣੀ। ਸਾਡੇ ਜਿੰਮ ਦਾ ਸਮਾਨ ਚੋਰੀ ਹੋ ਗਿਆ, ਚਾਬੀਆਂ ਇਹਨਾਂ ਨੂੰ ਪਤਾ ਲੱਗ ਗਈਆਂ ਵੀ ਕਿੱਥੇ ਪਈਆਂ ਨੇ, ਚਾਬੀਆਂ ਲੈ ਗਏ ਇਹ। ਤੇ ਦੇਖ ਲਓ, ਕੁਛ ਨਹੀਂ, ਕੋਈ ਚੀਜ਼ ਨਹੀਂ ਰਹਿਣ ਦਿੰਦੇ। ਅਸੀਂ ਦਰਜਨ ਬਾਲਾਂ ਦੀ ਹੁਣ ਤੱਕ ਮੰਗਾ ਚੁੱਕੇ ਹੋਵਾਂਗੇ, ਕੋਈ ਬਾਲ ਨਹੀਂ ਛੱਡੀ ਜਾਂਦੀ।